ਇਹ ਹੈਗੀ ਹੈ ਜੀ ਡਰਾਈਵਰ ਬੰਦੇ ਦੀ ਜ਼ਿੰਦਗੀ।
ਇਦਾਂ ਦੇ ਸੈੱਲ ਹੁੰਦੇ ਜਿੱਥੇ ਆਪਾਂ ਲੋਡ ਕਰਾ ਕੇ ਲਿਆਏ ਆ। ਮੇਰਾ ਨਾ ਬਾਪੂ ਕਹਿੰਦਾ ਹੁੰਦਾ ਸੀ, ਕਹਿੰਦਾ ਪੁੱਤ
ਕਿ ਭਾਈ ਦੁਬਈ ਕਿਉਂ ਆਉਣਾ ਚਾਹੀਦਾ ਹੈ,
ਇੱਥੋਂ ਦੀ ਟਰੱਕਿੰਗ ਕਿੱਦਾਂ ਦੀ ਹੈ, ਹਰ ਇੱਕ ਕਿੱਤੇ ਬਾਰੇ ਆਪਾਂ ਦੱਸਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਨਾ ਦੁਬਈ ਦੇ ਵੀਜ਼ੇ ਨਹੀਂ ਮਿਲਿਆ ਕਰਨੇ ਕਿ ਆਪਾਂ ਨੂੰ ਇਹਨਾਂ ਨੂੰ ਸਾਈਡ ਦੇਣੀ ਪੈਣੀ ਹੈ। ਜੇ ਸੁੱਟਤਾ ਦੇਖ ਲੈ ਤਾਂ ਫਾਈਨ ਬੜਾ ਭੈੜਾ ਹੁੰਦਾ। ਇੱਥੇ ਲੋਕੇਸ਼ਨਾਂ ਦਾ ਕੀ ਸਿਸਟਮ ਹੁੰਦਾ ਨਾ, ਇੱਥੇ ਸੈੱਲ ਹੀ ਕੀ ਹਿਸਾਬ।
ਹੈਲੋ, ਹਾਂਜੀ, ਗੁੱਡ ਮਾਰਨਿੰਗ। ਕਿੱਦਾਂ? ਇਹ ਹੈਗੀ ਹੈ ਜੀ ਡਰਾਈਵਰ ਬੰਦੇ ਦੀ ਜ਼ਿੰਦਗੀ। ਫੋਨ ਆ ਗਿਆ ਤੇ ਆਪਾਂ ਨੂੰ ਮੂੰਹ ਮਾ ਧੋਤੇ ਬਿਨਾਂ ਇੱਕ ਵਾਰੀ ਗੱਡੀ ਲੋਡ ਕਰਾ ਕੇ ਲਿਆਉਣੇ ਆਪਾਂ, ਤੇ ਨਾਲੇ ਤੁਹਾਨੂੰ ਉੱਥੋਂ ਦਾ ਵਿਊ ਦਿਖਾਉਣੇ ਆ। ਬਾਕੀ
ਇਹ ਹੁੰਦਾ ਸੈਲੋ। ਆਪਾਂ ਹੈਗੇ ਸਟੀਵਨ ਰੋਕ, ਇੱਥੋਂ ਦੀ ਆਪਣੀ ਗੱਡੀ ਲੋਡ। ਉਹ ਖੜਾ ਬੰਦਾ ਲੋਡ ਕਰਨ ਵਾਲਾ। ਆ ਦੇਖੋ, ਉਹਨੇ ਸੀਟੀ ਮਾਰੀ, ਆਪਾਂ ਥੋੜੀ ਥੋੜੀ ਤਾਂ ਅੱਗੇ ਤੋਰ ਲਈ। ਉੱਪਰੋਂ ਸੈਲੋ ਦੇ ਨਾਲ ਆਉਣਾ ਪਿੱਛੇ। ਸਹੀ ਆ। ਲਓ ਜੀ, ਕਰਾ ਕੇ ਗੱਡੀ ਲੋਡ ਆਪਾਂ ਤੁਰ ਪਏ ਆ। ਐਦਾਂ ਹੁੰਦਾ ਕੋਈ ਸਿਸਟਮ ਆ। ਆਪਣਾ ਕੈਬਨ ਹੁੰਦਾ, ਇੱਥੋਂ ਆਪਾਂ ਨੇ ਸਾਈਨ ਕਰਾਉਣੇ। ਐਦਾਂ ਦੇ ਸੈੱਲ ਹੁੰਦੇ ਜਿੱਥੇ ਆਪਾਂ ਲੋਡ ਕਰਾ ਕੇ ਲਿਆਏ ਆ। ਜਿਵੇਂ ਆਹ ਗੱਡੀ ਥੱਲੇ ਲੱਗੀ ਖੜੀ ਹੈ ਨਾ, ਇਹਦਾ ਸਿਕਸ ਵੀਲ ਹੈ, ਆਪਣਾ ਟਰਾਲਾ। ਉਹ ਸਾਹਮਣੇ ਬਾਸ ਲੋਡ ਹੁੰਦੀ ਹੈ, ਬਾਸ ਲੋਡ ਕਰਦਾ ਹੈ ਸ ਉਹ ਸ਼ਾਵਲ। ਉਹ ਜਿੱਦਾਂ ਸ਼ਾਵਲ ਲੱਗਿਆ, ਉਹ ਕਰਵੈਨ ਚੋਂ ਮਾਲ ਆਈ ਜਾਂਦਾ, ਉਹ ਸ਼ਾਵਲ। ਐਦਾਂ ਕੁਝ ਗੱਡੀਆਂ ਲੋਡ ਹੁੰਦੀਆਂ ਨੇ। ਬਾਕੀ ਨਾਲ ਜੁੜੇ ਰਹੋ, ਦਿਖਾਉਂਦੇ ਰਵਾਂਗੇ। ਇਹ ਜੀ ਆਪਣੇ ਕੋਲ ਗੱਡੀ ਹੈ, ਆਹ ਟਰਾਲੇ ਆਪਣੇ ਕੋਲ। ਉਹ ਬੰਦੇ ਕੋਲੇ ਜਾਣਾ, ਪਰਚੀ ਉਡਾਉਣੀ, ਉਹਨੂੰ ਸਾਈਨ ਕਰਾ ਲੈਣੇ ਆ। ਇੱਧਰਲੀ ਸਾਈਡ ਗੱਡੀ ਲਾ ਦੇਣੀ ਆ ਜਾ ਕੇ, ਉਹਨੇ ਉੱਪਰੋਂ ਆਪਣਾ ਲੇਵਲ ਕਰ ਦੇਣਾ। ਫਿਰ ਆਪਾਂ ਕਰਾਵਾਂਗੇ ਕੰਡਾ, ਤੁਹਾਨੂੰ ਨਾਲ ਨਾਲ ਦਿਖਾਉਣਾ। ਉਹ ਦੇਖੋ, ਇੱਦਾਂ ਸਾਵਲ ਲੋਡ ਕਰਦਾ ਗੱਡੀ। ਉਹ ਦੂਜੀ ਸੈੱਲ ਤੋਂ ਨਹੀਂ ਹੁੰਦੀ ਹੈ ਜਿਹੜੀ ਜ਼ੀਰੋ ਪੰਜ ਹੁੰਦੀ ਹੈ, ਉਹ ਸ਼ਾਵਲ ਕਰਦਾ ਹੁੰਦਾ। ਆਹ ਹੈਗਾ ਜੀ ਵੇਟ ਬ੍ਰਿਜ। ਲੋਡ ਲੂਡ ਕਰਾ ਕੇ ਇੱਥੋਂ ਆਪਾਂ ਨੇ ਕਰਾਉਣਾ ਹੁੰਦਾ ਹੈ ਵੇਟ ਗੱਡੀ ਦਾ। ਉਹ ਬੱਕਰੀਆਂ ਦੇਖੋ ਕਿਤੇ ਜਿਹੜੀਆਂ ਗੱਡੀਆਂ ਟੈਂ ਟੜਾਂ, ਖਤਰੋਂ ਕੇ ਖਿਲਾੜੀ, ਟੈਂ ਟੜਾਂ। ਓਕੇ, ਐਦਾਂ ਆਪਣੇ ਪਰਚੀ ਦਿੱਤੀ ਇੱਥੇ, ਜਿਹੜਾ ਵੇਟ ਆਪਣਾ ਹੋਇਆ ਹੁੰਦਾ ਉੱਥੋਂ ਸਾਈਨ ਕਰਾ ਕੇ ਲਿਆਏ ਆ। ਇਹਨੇ ਆਪਾਂ ਨੂੰ ਪਰਚੀ ਦੇਣੀ, ਇੱਕ ਆਪਣੇ ਬਲ ਦੀ ਟੂਲ ਦੇਣੀ, ਇੱਕ ਆਪਣੇ ਕ੍ਰੈਸ਼ਰ ਤੇ ਦੀ। ਉਹ ਉੱਥੇ ਜਾ ਕੇ ਆਪਣੇ ਤਰਪਾਲ ਪਾਉਣੀ ਹੈ, ਜਿੱਦਾਂ ਉਹ ਪਾਈ ਜਾਂਦੇ ਨੇ। ਜੀ ਆਪਣੀ ਗੱਡੀ ਲੋਡ ਹੋ ਗਈ ਹੈ। ਗੱਡੀ ਲੋਡ ਕਰਾ ਕੇ ਤਰਪਾਲ ਤਰਪੂਲ ਆਪਾਂ ਪਾ ਲਈ ਹੈ ਤੇ ਮਾਰ ਕੇ ਕੱਪੜਾ ਫਿਰ ਸ਼ੀਸ਼ਿਆਂ ਤੇ, ਮੂੰਹ ਹੱਥ ਧੋ ਕੇ ਤੇ ਫਿਰ ਚੱਲਦੇ ਹਾਂ ਲੋਡ ਕਰਾਉਣ।
ਮੇਰਾ ਨਾ ਬਾਪੂ ਕਹਿੰਦਾ ਹੁੰਦਾ ਸੀ, ਕਹਿੰਦਾ ਪੁੱਤ ਜਿਹੜੀ ਇਹ ਗੱਡੀ ਹੁੰਦੀ ਹੈ ਨਾ, ਇਹ ਆਪਣੀ ਰੋਜੀ ਹੁੰਦੀ ਹੈ, ਇਹਨੂੰ ਜਿੰਨਾ ਪਿਆਰ ਕਰੇਗਾ ਤੇ ਓਨਾ ਬਰ ਕਰਦੀ ਹੈ। ਗੱਡੀ ਪੁਰਾਣੀ ਹੋਵੇ ਜਾਂ ਨਵੀਂ ਹੋਵੇ, ਉਹਦੀ ਸਾਂਭ ਸੰਭਾਲ ਕਰਨੀ। ਉਹ ਗੱਲ ਆ ਵੀ ਕਹਿੰਦੇ ਝੋਪੜੀ ਵੀ ਮਹਿਲ ਲੱਗਣ ਲੱਗ ਜਾਂਦਾ ਜਦੋਂ ਆਪਾਂ ਉਹਨੂੰ ਚੰਗੇ ਤਰੀਕੇ ਨਾਲ ਸਾਂਭ ਕੇ ਰੱਖੀਏ, ਉਹਨੂੰ ਪਿਆਰ ਕਰੀਏ, ਉਹਨੂੰ ਮੋਹ ਕਰੀਏ ਹਨਾ ਆਪਣੇ ਘਰ ਨੂੰ। ਇਸ ਕਰਕੇ ਮਹਿਲਾਂ ਕੰਨੀ ਦੇਖ ਕੇ ਕਹਿੰਦੇ ਆਪਦੀ ਕੁੱਲੀਆਂ ਨਹੀਂ ਢਾਉਣੀਆਂ ਚਾਹੀਦੀਆਂ। ਗੱਡੀ ਪੁਰਾਣੀ ਹੋਵੇ ਜਾਂ ਨਵੀਂ ਹੋਵੇ, ਉਹਨੂੰ ਜਿੰਨੀ ਇੱਜ਼ਤ ਕਰਾਂਗੇ, ਉਹਨੂੰ ਜਿੰਨਾ ਚੰਗਾ ਬੋਲਾਂਗੇ, ਉਹਨੇ ਉਨਾ ਹੀ ਆਪਣੇ ਨਾਲ ਚੰਗਾ ਚੱਲਣਾ ਹੈ। ਹਾਂਜੀ ਕਿੱਦਾਂ? ਲਓ ਜੀ ਗੱਡੀ ਗੁੱਡੀ ਲੋਡ ਕਰਾ ਲਈ ਆਪਾਂ। ਰਾਤ ਆਪਾਂ ਨਹਾਏ ਆਏ ਸੀਗੇ ਕਿਉਂਕਿ ਲੋ ਡੀਜ਼ਲ ਡੀਜ਼ਲ ਪਵਾ ਕੇ ਮੈਂ ਕਿਹਾ ਵੀ ਸਵੇਰੇ ਲੋਡ ਕਰਾਵਾਂਗੇ, ਨਹਾ ਲਈਏ ਪਹਿਲਾਂ। ਨਹਾ ਨੂਹ ਕੇ ਐਂ ਹੋ ਜਾਂਦਾ ਵੀ ਹੁਣ ਲੋਡ ਕਰਾ ਕੇ ਬਾਅਦ ਚ ਟਾਈਮ ਨਹੀਂ ਲੱਗਦੀ, ਆਪਾਂ ਨੇ ਲਾਉਣੀ ਹੁੰਦੀ ਹੈ ਪਰਚੀ ਸਾਰਜੇ ਵਾਲੀ, ਟੂਲ ਵਾਲੀ। ਵੀ ਸਵੇਰੇ ਬੰਦਾ ਹੁਣ ਮੂੰਹ ਹੱਥ ਧੋ ਕੇ ਬਰੱਸ਼ ਬਰੁਸ਼ ਕਰਕੇ ਫਰੈਸ਼ ਫਰੂਸ਼ ਆਪਾਂ ਹੋ ਗਏ ਆ। ਤੇ ਬਾਕੀ ਤੁਹਾਨੂੰ ਪਤਾ ਸੋਹਣੇ ਮੁੰਡੇ ਆਪਾਂ ਨਾ ਵੀ ਨਹਾਈਏ ਤਾਂ ਵੀ ਠੀਕ ਹੈ, ਤਾਂ ਵੀ ਸੋਹਣੇ ਲੱਗਦੇ ਆ ਹਨਾ। ਚਲੋ ਹਾਸੇ ਖੇਡੀਆਂ ਅਲੱਗ ਹੋ ਗਈਆਂ ਤੇ ਮੂੰਹ ਹੱਥ ਧੋ ਲਿਆ, ਹੁਣ ਆਪਾਂ ਬੰਨ ਲਈਏ ਪਰਨਾ, ਵਾਹਿਗੁਰੂ ਭਲਾ ਕਰੇ। ਤੇ ਆਪਾਂ ਗੱਲ ਕੀ ਚਲਾਈ ਸੀ ਸਵੇਰੇ ਕਿ ਭਾਈ ਦੁਬਈ ਕਿਉਂ ਆਉਣਾ ਚਾਹੀਦਾ ਹੈ ਹਨਾ, ਤੇ ਇੱਥੇ ਆ ਕੇ ਆਪਾਂ ਕਿੱਦਾਂ ਗਰੋ ਕਰ ਸਕਦੇ ਹਾਂ, ਕਿੱਦਾਂ ਆਪਾਂ ਤਰੱਕੀ ਕਰ ਸਕਦੇ ਹਾਂ। ਹਨਾ ਪਰਨਾ ਵੀ ਬੰਨ ਹੀ ਲਈਏ, ਮੈਂ ਕਹਿਣਾ ਪਰਨਾ ਬੰਨ ਕੇ ਫਿਰ ਤੁਹਾਨੂੰ ਕਰਦੇ ਹਾਂ ਗੱਲਾਂ ਕਲੀਅਰ। ਪਰਨਾ ਪੁਰਨਾ ਆਪਾਂ ਬੰਨ ਲਿਆ, ਦੱਸੋ ਫਿਰ ਕਿੱਦਾਂ ਲੱਗਦਾ ਤੁਹਾਡਾ ਭਰਾ, ਸੋਹਣਾ ਲੱਗਦਾ? ਤੇ ਹੁਣ ਆਪਾਂ ਪਹਿਲੀ ਤਾਂ ਤੁਹਾਡੇ ਨਾਲ ਗੱਲ ਕਰਨੀ ਆ, ਉਦੋਂ ਪਹਿਲਾਂ ਰੋਟੀ ਰੂਟੀ ਆਪਾਂ ਖਾਂਦੇ ਨਹੀਂ ਹੁੰਦੇ ਸਵੇਰੇ, ਆਪਾਂ ਖਾਂਦੇ ਹੁੰਦੇ ਆ ਫਰੂਟ ਵਗੈਰਾ, ਤੇ ਦੁਪਹਿਰੇ ਆਪਾਂ ਬਣਾ ਲੈਂਦੇ ਹਾਂ ਓਟਸ, ਸ਼ਾਮ ਨੂੰ ਖਾ ਲੈਂਦੇ ਹਾਂ ਆਪਾਂ ਰੋਟੀ। ਤੇ ਬਾਕੀ ਤੁਹਾਨੂੰ ਨਾਲ ਦਾ ਗੱਡੀ ਦਾ ਟੂਰ ਕਰਾਉਣਾ, ਗੱਡੀ ਦਾ ਟੂਰ ਕਰਾ ਕੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ, ਨਾਲ ਨਾਲ ਆਪਾਂ ਰਵਾਂਗੇ ਖਾਂਦੇ ਆਪਣੀ। ਲਓ ਜੀ ਸਟੈਂਡ ਤੋਂ ਗਿਆ ਫੋਨ ਉੱਤਰ। ਆਹ ਆਪਣੀ ਗੱਡੀ ਹੈ ਜੀ, ਸਹੀ ਹੈ ਨਾ। ਆ ਮਿਰਰ ਵਗੈਰਾ ਆ ਗਏ, ਆ ਆਪਣੇ ਸਟੈਂਡ ਆ ਗਏ, ਉਹ ਆਪਣਾ ਗੈਂਬਲ ਆ ਗਿਆ ਜਿਹਤੇ ਹੁਣ ਫੋਨ ਟੰਗਿਆ ਹੋਇਆ ਸੀ, ਸਹੀ ਹੈ ਨਾ। ਉਹ ਆਪਣਾ ਗੈਂਬਲ ਆ, ਉਹ ਸਟ੍ਰੈਚੇਬਲ ਆ, ਉਹ ਮੰਨ ਕੇ ਉਹ ਵੀ ਸਟ੍ਰੈਚ ਹੋ ਜਾਂਦਾ। ਆ ਆਪਣੇ ਫਰੂਟ ਪਿਆ, ਕੀਵੀ ਪਈ ਹੈ, ਸੇਬ ਪਿਆ, ਅਨਾਰ ਪਿਆ। ਐਦਾਂ ਦੀ ਆਪਣੀ ਕੁਝ ਗੱਡੀ ਹੈ, ਯੂ ਏ ਈ ਦੀਆਂ ਐਦਾਂ ਦੀਆਂ ਗੱਡੀਆਂ ਹੁੰਦੀਆਂ ਨੇ। ਤੇ ਆਹ ਪਿੱਛੇ ਆਪਣਾ ਬੈੱਡ ਆ ਗਿਆ ਜਿੱਥੇ ਆਪਾਂ ਸੌਂਦੇ ਆਗੇ, ਕਹਿਣ ਦਾ ਭਾਵ ਹਨਾ ਇਹ ਸੌਣ ਵਾਲਾ ਸਿਸਟਮ ਆ ਗਿਆ। ਆਹ ਸਾਰੀਆਂ ਮਤਲਬ ਕਿ ਹੈੱਡਫੋਨ ਵਗੈਰਾ ਆ ਗਏ, ਆਪਣੀ ਵਾਇਰ ਵਗੈਰਾ ਆ ਗਈਆਂ। ਤੇ ਆਹ ਤੁਹਾਡਾ ਭਰਾ ਆ ਗਿਆ। ਚਲੋ ਸਹੀ ਹੈ। ਤੇ ਨਾਲ ਨਾਲ ਆਪਾਂ ਖਾਂਦੇ ਹਾਂ, ਨਾਲੇ ਤਾਂ ਇਹਨੂੰ ਕੱਟ ਕੁੱਟ ਕੇ ਸਿੱਧਾ ਆਪਾਂ ਸਟੈਂਡ ਸਟੂੰਡ ਤੇ ਫੋਨ ਲਾ ਕੇ ਫਿਰ ਹੀ ਕਰਦੇ ਹਾਂ ਤੁਹਾਡੇ ਨਾਲ ਗੱਲਾਂ। ਹਾਂਜੀ ਲਓ ਜੀ ਆਪਾਂ ਰੈਡੀ ਸਟੈਡੀ ਹੋ ਗਏ ਆ, ਪਰਨਾ ਪੁਰਨਾ ਵੱਜ ਗਿਆ ਤੇ ਫਰੂਟ ਫਰਾਟ ਆਪਾਂ ਕੱਟ ਲਿਆ। ਹੁਣ ਆਪਾਂ ਨਾਲ ਤਾਂ ਨਾਲ ਨਾਲ ਫਰੂਟ ਖਾਵਾਂਗੇ ਤੇ ਨਾਲ ਨਾਲ ਫਿਰ ਆਪਾਂ ਤੁਹਾਡੇ ਨਾਲ ਕਰਕੇ ਗੱਲਾਂ ਵੀ ਬਾਹਰ ਕਿਉਂ ਆਉਣਾ ਚਾਹੀਦਾ, ਦੁਬਈ ਕਿਉਂ ਆਉਣਾ ਚਾਹੀਦਾ, ਆਪਾਂ ਦੁਬਈ ਦੀ ਗੱਲ ਕਰਾਂਗੇ ਮੇਨ ਹਨਾ।
ਤੇ ਇੱਥੇ ਕਿਉਂ ਆਉਣਾ ਚਾਹੀਦਾ ਹੈਗਾ। ਪਹਿਲਾ ਪੁਆਇੰਟ ਲਗਭਗ ਸਾਰਿਆਂ ਨੂੰ ਪਤਾ ਹੀ ਨੇ ਵੀ ਜਿਹੜੇ ਮੇਨ ਸਪੈਸੀਫਿਕ ਪੁਆਇੰਟ ਨੇ ਉਹ ਸਾਨੂੰ ਦੱਸਦਾ ਪਹਿਲਾਂ ਤਾਂ ਕਿ ਭਾਈ ਇਹ ਟੈਕਸ ਫ੍ਰੀ ਕੰਟਰੀ ਹੈ। ਜਿੰਨੇ ਪੈਸੇ ਮੰਨ ਕੇ ਜੋ ਮੈਂ ਲੱਖ ਕਮਾਇਆ ਤਾਂ ਲੱਖ ਮੇਰੀ ਜੇਬ 'ਚ ਹੀ ਰਹਿਣਾ। ਇਹ ਆਪਾਂ ਕਿਸੇ ਹੋਰ ਕੰਟਰੀ 'ਚ ਕਮਾਉਣੇ ਆ ਜਾਂ ਇੰਡੀਆ ਕਮਾਉਣੇ ਆ, ਆਪਾਂ ਨੂੰ ਟੈਕਸ ਭਰਨੇ ਪੈਂਦੇ ਨੇ ਹਨਾ ਹਰ ਇੱਕ ਚੀਜ਼ ਦੇ ਵਿੱਚ। ਇੱਥੇ ਟੈਕਸ ਨਹੀਂ ਹੈਗਾ। ਦੂਜੀ ਗੱਲ, ਸਾਰਿਆਂ ਨਾਲੋਂ ਵੱਡਾ ਰੀਜ਼ਨ ਜਿਹੜਾ ਤੁਹਾਨੂੰ ਪਤਾ ਦੁਨੀਆ 'ਚ ਕਿਤੇ ਮਰਜ਼ੀ ਵਗ ਜਾਓ, ਅੱਜ ਕੱਲ੍ਹ ਗੈਂਗ ਵਾਰ ਬਹੁਤ ਵੱਧ ਗਈ। ਇਹ ਦੁਨੀਆ ਦੀ ਸੇਫੈਸਟ ਕੰਟਰੀ ਹੈਗੀ। ਵੈਸੇ ਤਾਂ ਅਰਬ ਕੰਟਰੀਆਂ ਕੋਈ ਵੀ ਨਹੀਂ, ਖਾਸ ਕਰਕੇ ਸਾਊਦੀ ਹੋ ਗਈ ਹਨਾ, ਸਾਊਦੀ ਦੇ ਵਿੱਚ ਬਹੁਤ ਕਾਨੂੰਨ ਸਖਤ ਨੇਗੇ, ਪਰ ਇੱਥੇ ਤੁਹਾਨੂੰ ਵੀ ਪਤਾ ਵੀ ਕੋਈ ਬੰਦਾ ਧੱਕਾ ਨਹੀਂ ਕਰ ਸਕਦਾ, ਕੋਈ ਲੜਾਈ ਝਗੜਾ ਨਹੀਂ ਹੈਗਾ ਹਨਾ। ਉੱਦਾਂ ਚੱਲਦਾ ਸਾਰਾ ਕੁਝ ਹੈ ਯਾਰ, ਕਹਿਣ ਦਾ ਭਾਵ ਵੀ ਉਹ ਬਾਹਰ ਨਹੀਂ ਚੀਜ਼ਾਂ ਆਉਂਦੀਆਂ, ਐਂ ਨਹੀਂ ਹੈਗਾ ਤੁਹਾਨੂੰ ਡਰ ਨਹੀਂ ਹੈਗਾ ਵੀ ਇੱਥੇ ਮੈਨੂੰ ਕੋਈ ਕੁਝ ਕਰ ਜਾਊਗਾ, ਸਹੀ ਹੈ ਨਾ, ਕਿਉਂਕਿ ਹਰ ਇੱਕ ਚੀਜ਼ ਦਾ ਇੱਥੇ ਡਰ ਹੈ। ਉਨੀ ਸਖਤਾਈ ਨਹੀਂ ਹੈਗੀ ਮੈਨੂੰ ਲੱਗਦਾ ਵੀ ਜਿੰਨਾ ਇੱਥੇ ਖੌਫ ਹੈ ਹਨਾ, ਖੌਫ ਜ਼ਿਆਦਾ ਹੈਗਾ ਇੱਥੇ, ਤੇ ਉਹ ਖੌਫ ਕਰਕੇ ਬੰਦਾ ਹਰ ਇੱਕ ਚੀਜ਼ ਕਰਨ ਤੋਂ ਪਹਿਲਾਂ ਸੋਚਦਾ ਹੈਗਾ, ਹਰ ਇੱਕ ਚੀਜ਼ ਦੀ ਸਜ਼ਾ, ਹਰ ਇੱਕ ਚੀਜ਼ ਦਾ ਫਾਈਨ। ਬੰਦੇ ਨੂੰ ਪਤਾ ਵੀ ਮੈਂ ਛੋਟੀ ਜਿਹੀ ਵੀ ਗਲਤੀ ਕਰੂੰਗਾ ਮੈਨੂੰ ਇੰਨਾ ਫਾਈਨ ਪੈ ਜਾਣਾ ਹਨਾ। ਉਹ ਚੀਜ਼ਾਂ ਡਰ ਪਾਉਂਦੀਆਂ ਨੇ ਕਿਤੇ ਨਾ ਕਿਤੇ ਬੰਦੇ ਦੇ ਅੰਦਰ, ਤਾਂ ਕਰਕੇ ਜਿੰਨੇ ਵੀ ਸਿੰਗਰ ਨੇ, ਸੈਲੀਬ੍ਰਿਟੀਆਂ ਨੇ, ਇੱਥੇ ਫਾਰਵਰਡ ਹੁੰਦੇ ਨੇ। ਮੈਂ ਕਹਿਣਾ ਵੀ ਇਹਦੀ ਕੰਟਰੀ ਵਰਗੀ ਕੰਟਰੀ ਨਹੀਂ ਹੈਗੀ, ਕਿਉਂਕਿ ਜਿਹੜਾ ਬੰਦਾ ਗਰੀਬ ਹੁੰਦਾ, ਜਿਹੜਾ ਬੰਦਾ ਇੰਨੇ ਪੈਸੇ ਲਾ ਨਹੀਂ ਸਕਦਾ, ਉਹ ਲੱਖ ਰੁਪਈਆ ਲਾ ਕੇ ਇੱਥੇ ਆ ਜਾਂਦਾ ਤੇ ਆਪਦਾ ਹੌਲੀ ਹੌਲੀ ਕਰਕੇ ਆਪਦਾ ਸਟੈਂਡ ਅਪ ਹੋ ਜਾਂਦਾ। ਉੱਧਰ ਜਾਣ ਲਈ ਸਟੈਂਡ ਅਪ ਉੱਧਰ ਵੀ ਹੁੰਦੇ ਨੇ ਬੰਦੇ, ਮਿਹਨਤ ਮਿਹਨਤ ਡਿਪੈਂਡ ਕਰਦੀ ਹੈ, ਪਰ ਉੱਧਰ ਬੰਦੇ ਨੂੰ ਪੈਸਾ ਜਾਣ ਵਾਸਤੇ ਪੈਸਾ ਜ਼ਿਆਦਾ ਚਾਹੀਦਾ। ਹਰ ਇੱਕ ਬੰਦਾ ਉੱਧਰ ਜਾ ਨਹੀਂ ਸਕਦਾ, ਇੰਨੇ ਪੈਸੇ ਲਾ ਨਹੀਂ ਸਕਦਾ। ਇੱਥੇ ਕੋਈ ਵੀ ਆ ਕੇ ਆਪਦਾ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਤਰੱਕੀ ਕਰ ਸਕਦਾ, ਜੇ ਬੰਦਾ ਮਾਈਂਡ ਸੈਟਅਪ ਤੇ ਮੈਂਟੈਲਿਟੀ ਬੰਦੇ ਦੀ ਤਰੱਕੀ ਵਾਲੀ ਹੈਗੀ ਹਨਾ, ਤਰੱਕੀ ਤਰੱਕੀ ਬਾਰੇ ਬੰਦਾ ਸੋਚਦਾ ਗਾ, ਫਿਰ ਬੰਦਾ ਇੱਥੇ ਕਾਮਯਾਬ ਹੋ ਜਾਂਦਾ। ਤੇ ਆਪਾਂ ਕਿੱਦਾਂ ਤਰੱਕੀ ਕਰ ਸਕਦੇ ਹਾਂ, ਮੈਂ ਆਪਦੀ ਜਰਨੀ ਦੀ ਗੱਲ ਕਰਾਂ ਜਾਂ ਤੁਹਾਨੂੰ ਕੀ ਸੁਜੈਸਟ ਕਰੂੰਗਾ ਉਹ ਮੈਂ ਗੱਲ ਕਰੂੰਗਾ ਲਾਸਟ ਦੇ। ਵੀਡੀਓ ਹੋ ਜਾਣੀ ਲੰਬੀ, ਫਿਰ ਤੁਸੀਂ ਆਖੋ ਚੀਮਾ ਸਾਨੂੰ ਬੋਰ ਕਰਦਾ ਵੀ ਜਿੱਦਾਂ ਟੀਚਰ ਨੇ ਟੀਚਰ ਨਹੀਂ ਉਹ ਆਪਾਂ ਨੂੰ ਲੈਕਚਰ ਸਮਝਾਉਂਦਾ ਹੁੰਦਾ, ਗੱਲਾਂ ਉੱਦਾਂ ਜ਼ਿਆਦਾ ਹੋ ਜਾਣੀਆਂ। ਤੇ ਚਲੋ ਵੀ ਹੁਣ ਆਪਾਂ ਪਾਉਣੇ ਚਾਲੇ, ਫਰੂਟ ਫਰਾਟ ਮੈਂ ਖਾ ਲਾਂ, ਚਾਲੇ ਪਾ ਕੇ ਤੁਹਾਨੂੰ ਨਾਲ ਨਾਲ ਵਿਊ ਦਿਖਾਉਂਦੇ ਜਾਵਾਂਗੇ, ਗੱਲਾਂ ਬਾਤਾਂ ਕਰਦੇ ਜਾਵਾਂਗੇ। ਇੱਕ ਛੋਟੀ ਜਿਹੀ ਗੱਲ ਹੈ ਯਾਰ, ਆਪਣੇ ਕੋਲੇ ਮਾਈਕ ਲਿਆਉਣ ਵਾਲਾ ਗਾ, ਹੁਣ ਤਾਂ ਮੇਰੀ ਰਿਕਾਰਡਿੰਗ ਸਹੀ ਹੁੰਦੀ ਹੋਣੀ, ਆਵਾਜ਼ ਸਹੀ ਹੁੰਦੀ ਹੋਣੀ, ਕਿਉਂਕਿ ਗੱਡੀ ਬੰਦ ਕੀਤੀ ਹੋਈ ਹੈ। ਜਦੋਂ ਗੱਡੀ ਚੱਲੂਗੀ ਜਾਂ ਜਿਹੜੇ ਆਪਾਂ ਪਹਿਲਾਂ ਕਲਿੱਪਾਂ ਲੈਤੀਆਂ ਨਹੀਂ ਹਨਾ, ਆਪਾਂ ਲੋਡ ਕਰਾ ਕੇ ਲਿਆਏ, ਉਹਦੇ ਵਿੱਚ ਥੋੜ੍ਹੀ ਸਾਊਂਡ ਦੀ ਪ੍ਰੋਬਲਮ ਆਊਗੀ, ਥੋੜ੍ਹਾ ਜਿਹਾ ਐਡਜਸਟ ਕਰ ਲਿਓ। ਮੈਨੂੰ ਆਇਆ ਵੀ ਆਪਾਂ ਕੋਈ ਵੀ ਚੀਜ਼ ਨਾ ਯਾਰ, ਮੇਰਾ ਇੱਕੋ ਮੋਨੀਟਰ 'ਤੇ ਹੁੰਦਾ, ਮੈਂ ਇੱਥੇ ਆਇਆ ਆਪਦੇ ਪੈਸੇ ਨਾਲ ਆਇਆ, ਇੱਥੇ ਲਾਇਸੈਂਸ ਬਣਾਇਆ ਆਪਦੇ ਪੈਸੇ ਨਾਲ ਬਣਾਇਆ, ਆਪਾਂ ਨੇ ਹੁਣ ਕੰਪਨੀ ਖੋਲ੍ਹੀ ਉਹ ਵੀ ਆਪਦੇ ਪੈਸੇ ਨਾਲ। ਵੀ ਮੈਨੂੰ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ ਨਾ, ਮੈਂ ਚੌਦਾਂ ਕੁ ਸਾਲਾਂ ਦਾ ਹੁੰਦਾ ਸੀਗਾ, ਮੈਂ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ ਮੈਂ ਆਪਦਾ ਆਪ ਖਰਚਾ ਚੱਕਣ ਲੱਗ ਗਿਆ ਸੀਗਾ। ਕਹਿਣ ਦਾ ਭਾਵ ਵੀ ਇਹ ਨਹੀਂ ਸੀਗਾ ਵੀ ਮੈਨੂੰ ਘਰ ਦੇ ਦਿੰਦੇ ਨਹੀਂ ਸੀਗੇ, ਮੇਰੀ ਸੋਚਣੀ ਇਹ ਸੀ ਵੀ ਆਪਾਂ ਨੂੰ ਪਾਲ ਤਾਂ ਪੋਸ ਤਾਂ ਸਮਝ ਦਵਾਤੀ ਦੁਨੀਆਦਾਰੀ ਦੀ, ਹੁਣ ਆਪਣਾ ਫਰਜ਼ ਬਣਦਾ ਆਪਣੇ ਆਪ ਨੂੰ ਪੈਰਾਂ 'ਤੇ ਸਟੈਂਡ ਕਰਨ ਦਾ, ਆਪਾਂ ਆਪਦਾ ਖਰਚਾ ਆਪ ਚੱਕੀਏ, ਘਰੋਂ ਪੈਸੇ ਦੇਣੇ ਹੈ, ਲੈਣੇ ਨਹੀਂ ਹੈਗੇ, ਲੋੜ ਪਈ ਤੇ ਦੇਣੇ ਹੈ, ਉਹ ਗੱਲ ਆ ਵੀ ਉਹੀ ਮੈਂਟੈਲਿਟੀ ਨੂੰ ਲੈ ਕੇ ਚੱਲੇ ਆ। ਤਾਂ ਕਰਕੇ ਹੁਣ ਮੈਨੂੰ ਆਇਆ ਵੀ ਜੇ ਆਪਾਂ ਆਹ ਫੋਨ ਲਿਆਂਦਾ ਹੁਣ ਆਪਾਂ ਨੇ ਸਤਾਰਾਂ Pro Max ਹੈ ਨਾ, ਪਹਿਲਾਂ ਮੇਰੇ ਕੋਲੇ ਆਹ ਹੁੰਦਾ ਸੀਗਾ ਗਿਆਰਾਂ Pro, ਇੱਕ ਆਪਣੇ ਕੋਲ ਆ ਰੈਡਮੀ ਤੇ ਐਂਡਰੋਇਡ। ਤੇ ਦੂਜੀ ਗੱਲ ਇਹ ਆਪਾਂ ਨੂੰ ਤਾਂ ਹੁੰਦਾ ਯਾਰ ਵੀ ਜੋ ਵੀ ਕਰਦੇ ਆਪਾਂ ਆਪਦੇ ਸਟੈਂਡ ਤੇ ਕਰੀਏ ਹਨਾ, ਆਪਦੇ ਪੈਸਿਆਂ ਨਾਲ ਲਿਆਈਏ। ਹੁਣ ਵੀ ਮੈਨੂੰ ਐ ਵੀ ਮੈਕ ਲਿਆਵਾਂਗੇ ਆਪਾਂ, ਆਪਦੇ ਪੈਸਿਆਂ ਨਾਲ ਲਿਆਵਾਂਗੇ। ਜਲਦੀ ਜਲਦੀ ਵਿਊ ਕਰੋ ਤੁਸੀਂ, ਸਬਸਕ੍ਰਾਈਬਰ ਕਰੋ, ਆਪਣਾ ਵਾਚ ਟਾਈਮ ਪੂਰਾ ਹੋਵੇ ਤੇ ਇਨਕਮ ਆਪਣਾ ਮੋਨੋਟਾਈਜ਼ ਹੋਵੇ ਚੈਨਲ, ਪੈਸੇ ਪੂਸੇ ਆਉਣਾ, ਫਿਰ ਆਪਾਂ ਮੈਕ ਮੁੱਕ ਲਿਆਈਏ ਬਾਬਿਓ। ਚਲੋ ਚੱਲੀਏ, ਗੱਲਾਂ ਹੋ ਜਾਣਗੀਆਂ ਜ਼ਿਆਦੇ, ਫਿਰ ਤੁਸੀਂ ਆਖੋਗੇ ਚੀਮਾ ਸਾਨੂੰ ਬੋਰ ਕਰਦਾ। Okay bye. ਲੋ ਵੀ ਬਾਬਿਓ, ਖਾ ਪੀ ਲਿਆ ਆਪਾਂ ਤੇ ਚਾਲੇ ਆਪਾਂ ਨੇ ਪਾਤੇ ਆ। ਪਹਿਲੇ ਵਲੋਗ ਦੀ ਆਪਣੀ ਸ਼ੁਰੂਆਤ ਅੱਜ ਹੋਈ ਹੈ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਤਾਂ ਕਿ ਆਪਾਂ ਅੱਗੇ ਵਧਦੇ ਰਹੀਏ, ਤੁਹਾਡੇ ਭਰਾਵਾਂ ਦੇ ਪਿਆਰ ਨਾਲ ਤਰੱਕੀਆਂ ਕਰਦੇ ਰਹੀਏ। ਤੁਸੀਂ ਵੀ ਤਰੱਕੀਆਂ ਕਰਦੇ ਰਹੋ, ਮਿਹਨਤਾਂ ਕਰਦੇ ਰਹੋ। ਇੱਥੇ ਦੇਖੋ, ਸਤਿ ਸ਼੍ਰੀ ਅਕਾਲ ਜੀ। ਦੇਖੋ ਹੁੰਦੇ ਆ ਹੱਥ ਖੜੇ ਤੁਹਾਡੇ ਭਰਾ ਨੂੰ। ਸਤਿ ਸ਼੍ਰੀ ਅਕਾਲ ਜੀ। ਦੇਖੋ ਤਿੰਨ ਗੱਡੀਆਂ ਲੰਘੀਆਂ, ਤਿੰਨਾਂ ਨੇ ਅਲੱਗ-ਅਲੱਗ ਕੰਪਨੀ ਦੀਆਂ ਸੀ ਨਾਲੇ। ਏਦਾਂ ਹੀ ਆ ਮੇਰਾ ਪਿਆਰ ਆ ਤੁਹਾਡੇ ਭਰਾਵਾਂ ਦਾ। ਤੇ ਲਓ ਜੀ, ਆਪਾਂ ਗੱਡੀ ਕਰਾ ਲਈਏ ਲੋਡ। ਇਦਾਂ ਦਾ ਮਾਹੌਲ ਚਾਲ ਆ। ਹੁਣ ਬਲੌਗ ਆਪਣੇ ਆਉਂਦੇ ਰਹਿੰਦੇ ਆ, ਨੇਰੀ ਢਾਈ ਰੱਖਣੀ ਆ ਮੈਂ ਕਹਿਣਾ Instagram ਤੇ ਗਾਹੀ ਪਾਈ ਰੱਖਣਾ ਬਲੌਗਾਂ ਦਾ, ਤੇ ਤੁਹਾਨੂੰ ਪੂਰੀ ਜਰਨੀ ਦਿਖਾਵਾਂਗੇ ਕਿ ਇੱਥੇ ਆਉਣਾ ਕਿਉਂ ਹੈ, ਕਿਉਂ ਆਉਣਾ ਚਾਹੀਦਾਗਾ ਦੁਬਈ ਦੇ ਵਿੱਚ, ਇੱਥੋਂ ਦੀ ਟਰੱਕਿੰਗ ਕਿੱਦਾਂ ਦੀ ਹੈ, ਹਰ ਇੱਕ ਕਿੱਤੇ ਬਾਰੇ ਆਪਾਂ ਦੱਸਾਂਗੇ ਜਿੰਨੀ ਕੁ ਆਪਾਂ ਨੂੰ ਨੌਲੇਜ ਪਰਮਾਤਮਾ ਨੇ ਦਿੱਤੀ ਹੈ। ਤੇ ਜੇ ਤੁਹਾਨੂੰ ਕੋਈ ਕੰਮ ਹੁੰਦਾਗਾ, ਜੇ ਕੋਈ ਲੋੜ ਹੁੰਦੀ ਹੈ, ਮੈਨੂੰ ਕਮੈਂਟਾਂ ਦੇ ਵਿੱਚ ਡਰਾਈਵਰ ਵਰਡ ਲਿਖ ਦਿਆ ਕਰੋ, ਜਿਹੜੇ ਆਪਣੇ Instagram ਤੇ ਹੁੰਦੇ ਆ। Instagram ਤੇ ਜੇ ਇਹਨਾਂ ਨੇ ਨਹੀਂ ਫੋਲੋ ਕੀਤਾ, ਡਿਸਕ੍ਰਿਪਸ਼ਨ ਦੇ ਵਿੱਚ ਕਹਿਣਾ ਵੀ ਨਹੀਂ ਆਉਂਦਾ ਸਾਲਾ, ਹੌਲੀ ਹੌਲੀ ਸੁਭਾਅ ਪੈ ਜੂਗਾ। ਉਹਦੇ ਵਿੱਚ ਆਪਾਂ ਨੇ ਲਿੰਕ ਦਿੱਤਾ ਹੋਇਆ Instagram ਦਾ, ਤੇ ਉਹ ਤੇ ਜਾ ਕੇ ਆਪਾਂ ਨੂੰ ਕਰ ਲਓ ਫੋਲੋ, ਤੇ ਵੀਡੀਓ ਦੇ ਨੀਚੇ ਕਮੈਂਟ ਦੇ ਵਿੱਚ ਡਰਾਈਵਰ ਲਿਖ ਦਿਆ ਕਰੋ। ਜੇ ਉਹ ਸੱਚ ਯਾਰ ਬੈਲਟ ਤਾਂ ਲਾਈ ਨਹੀਂ, ਭੁੱਲ ਗਏ ਬਾਬਿਓ। ਉਹ ਗੱਲ ਆ ਕਿਤੇ ਪਹਿਲੇ ਵਲੌਗ ਵਾਲੇ ਦਿਨ ਹੀ ਲੈ ਲਈਏ ਫਾਈਨ ਹੈ। ਤੇ ਟਰੱਕਿੰਗ ਬਾਰੇ ਜਾਂ ਇੱਥੋਂ ਦਾ ਆਪਾਂ ਕਿੱਦਾਂ ਗਰੋ ਅਪ ਕਰ ਸਕਦੇ ਹਾਂ, ਜਿੱਦਾਂ ਮੈਂ ਲੇਬਰ ਦੇ ਵਿੱਚ ਆ ਕੇ ਸਾਰਾ ਕੁਝ ਆਪ ਕੀਤਾ ਹਨਾ, ਕਿੱਦਾਂ ਕਿੱਦਾਂ ਮੇਰੀ ਜਰਨੀ ਰਹੀ ਹੈ ਹਨਾ, ਤੁਹਾਨੂੰ ਚੀਜ਼ਾਂ ਉਹ ਦੱਸੂਗਾ ਜਿਹੜੀਆਂ ਕਿ ਮੇਰੇ ਚੀਜ਼ਾਂ ਨਾਲ ਤੁਹਾਡੇ ਨਾਲ ਰਿਲੇਟ ਕਰਨਗੀਆਂ, ਉਹ ਚੀਜ਼ਾਂ ਜਿਹੜੀਆਂ ਚੀਜ਼ਾਂ ਚੋਂ ਮੈਂ ਨਿਕਲ ਕੇ ਆਇਆ ਹਨਾ, ਤਾਂ ਕਿ ਤੁਸੀਂ ਉਹਨਾਂ ਚੀਜ਼ਾਂ ਨਾਲ ਰਿਲੇਟ ਕਰੋਗੇ ਕਿ ਹਾਂ ਯਾਰ ਅੱਜ ਮੇਰੇ ਤੇ ਵੀ ਆਹ ਦਿਨ ਹੈ, ਜਾਂ ਮੈਂ ਵੀ ਆਹ ਸਿਚੁਏਸ਼ਨ ਦੇ ਵਿੱਚ ਹਾਂ, ਕਿ ਜਾਂ ਜੇ ਚੀਮਾ ਆਹ ਚੀਜ਼ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਹਨਾ। ਤੇ ਬਾਕੀ ਬਾਬਾ ਮਿਹਰ ਕਰੇ, ਆਪਣੇ ਨਾਲ ਜੁੜੇ ਰਹੋ, ਸਹੀ ਹੈ ਨਾ। ਤੁਹਾਡੇ ਖਾਤਰ ਜੋ ਹੋਇਆ, ਜਿੰਨਾ ਹੋਇਆ, ਜਿਵੇਂ ਹੋਇਆ, ਕਰਦੇ ਰਵਾਂਗੇ ਆਪਾਂ। ਤੇ ਇੱਥੇ ਹੈਗਾ ਥੋੜਾ ਰਸ਼, ਬਾਕੀ ਤੁਸੀਂ ਰੋਡ ਨੂੰ ਇੰਜੋਏ ਕਰਦੇ ਰਹੋ ਤੇ ਬਾਕੀ ਆਪਾਂ ਅੱਗੇ ਮਿਲਦੇ ਹਾਂ।
ਲਓ ਜੀ, ਗੱਡੀ ਖਾਲੀ ਹੋ ਗਈ ਆਪਣੀ, ਜੈਕ ਆਪਾਂ ਚੱਕਤਾ। ਪਹਿਲਾਂ ਸਾਨੂੰ ਖਾਲੀ ਕਰਦੇ ਆਪਾਂ ਤਾਂ ਨਹੀਂ ਦਿਖਾ ਸਕੇ, ਥੋੜਾ ਜਿਹਾ ਆਪਾਂ ਨੂੰ ਕੰਮ ਸੀਗਾ, ਬਿਜ਼ੀ ਸੀਗੇ ਆਪਾਂ। ਇਹ ਹੈਗਾ ਜੀ ਜੱਬਲ ਵਾਲੀ ਸੇਬ ਮਿਕਸ ਪਲਾਂਟ। ਤੇ ਬਾਕੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਨਾ ਹਰ ਇੱਕ ਚੀਜ਼ ਪ੍ਰੋਪਰ ਤਰੀਕੇ ਨਾਲ ਕਿੱਦਾਂ ਗੱਡੀ ਲੋਡ ਕਰਾਈ ਜਾਂਦੀ ਹੈ, ਕਿੱਦਾਂ ਖਾਲੀ ਕਰੀ ਜਾਂਦੀ ਹੈ, ਨਚਾਲ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਆਉਂਦੀਆਂ ਨੇ, ਹਨਾ, ਹਰ ਇੱਕ ਚੀਜ਼ ਆਪਾਂ ਕਰਿਆ ਕਰਾਂਗੇ, ਦੱਸਿਆ ਕਰਾਂਗੇ, ਠੀਕ ਹੈ ਨਾ। ਤੇ ਹੁਣ ਆਪਾਂ ਕਰਾ ਕੇ ਕੰਡਾ, ਉਹ ਦੇਖੋ ਸਾਹਮਣੇ ਉਹ ਕੰਡਾ ਹੋ ਰਿਹਾ ਨਾ, ਉੱਥੇ ਵੇਟ ਕਰਾ ਕੇ ਖਾਲੀ ਗੱਡੀ ਦਾ ਤੇ ਫਿਰ ਆਪਾਂ ਪਾਉਣੇ ਆ ਚਾਲੇ। ਆਹ ਪੇਪਰ ਉਹਨਾਂ ਤੋਂ ਆਪਾਂ ਲੈ ਆਏ ਆ, ਆਹ ਪੇਪਰ ਆਪਣਾ ਸੀਗਾ, ਆਹ ਪੇਪਰ ਇਹਨਾਂ ਨੇ ਆਪਦਾ ਦਿੱਤਾ ਪਲਾਂਟ ਵਾਲਿਆਂ ਨੇ। ਤੁਸੀਂ ਇਹ ਨਾ ਸਮਝੋ ਵੀ ਦੁਬਈ ਇਦਾਂ ਦੀ ਹੈ, ਦੁਬਈ ਬੜੀ ਸੋਹਣੀ ਹੈ ਬਾਬਿਓ। ਇਹ ਤਾਂ ਕੁਝ ਜਿੱਦਾਂ ਆਪਾਂ ਕਹਿ ਨਹੀਂ ਹੁੰਦੇ ਵੀ ਜਿੱਦਾਂ ਆਪਣੇ ਹੁਣ ਪੰਜਾਬ ਚ ਲਾ ਲਓ ਚੰਡੀਗੜ੍ਹ ਹਨਾ, ਫਿਰ ਅਲੱਗ ਅਲੱਗ ਪਿੰਡ ਅਲੱਗ ਹੁੰਦੇ ਨੇਗੇ, ਪਰ ਆਪਣੇ ਐਂ ਵੀ ਥੋੜੇ ਪਿੰਡਾਂ ਦਾ ਥੋੜਾ ਜਿਹਾ ਹੋਰ ਹੋ ਜਾਂਦਾ ਸਿਸਟਮ। ਇੱਥੇ ਲਗਭਗ ਸਿਟੀਆਂ ਨੇ ਸਾਰੀਆਂ ਵਧੀਆ ਵਧੀਆ ਸ਼ਹਿਰ ਨੇਗੇ, ਸੋਹਣੇ ਨੇ ਸਾਰੇ ਹਨਾ, ਪਰ ਵਿੱਚ ਕੁਝ ਇਦਾਂ ਦੇ ਏਰੀਏ ਵੀ ਹੁੰਦੇ ਨੇਗੇ ਜਿੱਦਾਂ ਰੰਬਲ ਰੁੰਬਲ ਹੁੰਦੀ ਹੈ। ਪਰ ਜਿਹੜਾ ਇਹਨਾਂ ਨੇ ਟਵੰਟੀ ਫੋਰਟੀ ਕੱਢਿਆ ਹੋਇਆ ਨਾ ਯੂ ਏ ਈ ਨੇ, ਤੁਸੀਂ ਪੜ੍ਹਿਆ ਦੇਖਿਆ ਹੋਣਾ ਕਿਤੇ ਜਾਂ ਆਨਲਾਈਨ ਚੈੱਕ ਕਰਕੇ ਦੇਖਿਓ, ਦੋ ਹਜ਼ਾਰ ਚਾਲੀ ਦਾ ਕੀ ਹੋਣਾ। ਦੋ ਹਜ਼ਾਰ ਚਾਲੀ ਦੇ ਵਿੱਚ ਇਹਨਾਂ ਨੇ ਹੁਣੀ ਮੰਨ ਕੇ ਜਾਓ ਪਲਾਨ ਕਰ ਰੱਖੇ ਨੇ ਉਹਨਾਂ ਚੀਜ਼ਾਂ ਦੇ। ਜਿੰਨਾ ਰੰਬਲ ਵਾਲਾ ਏਰੀਆ ਦੇਖ ਰੱਖਿਆ ਤੁਸੀਂ, ਦੇਖ ਰਹੇ ਹੋ ਕੱਚਾ ਦੇਖ ਰਹੇ ਹੋ ਹਨਾ, ਇਹ ਸਾਰਾ ਇਹਨਾਂ ਨੇ ਕਵਰ ਅਪ ਕਰ ਦੇਣਾ। ਸਾਰੇ ਥਾਂ ਤੇ ਆਪਦੇ ਪ੍ਰੋਜੈਕਟ ਲਾ ਦੇਣੇ, ਆਪਦਾ ਗ੍ਰੀਨਰੀ ਲਿਆਉਣੀ ਹੈ। ਦੋ ਹਜ਼ਾਰ ਚਾਲੀ ਦੇ ਵਿੱਚ ਇਹਨਾਂ ਨੇ ਬੜਾ ਕੁਝ ਕਰਨਾ। ਇਹਦਾ ਦੁਬਈ ਬਾਬਿਓ ਵੈਸੇ ਤਾਂ ਦਸ ਸਾਲ ਪਹਿਲਾਂ ਇਹਦਾ ਬੜਾ ਕਰੇਜ਼ ਸੀਗਾ ਨਾ, ਅੱਜ ਹੁੰਦਾ ਬਸ ਥੋੜੇ ਬਾਹਰ ਜਾਣ ਲੱਗੇ ਵੱਡੀ ਕੰਟਰੀਆਂ 'ਚ। ਹੁਣ ਜਦੋਂ ਦਾ ਉੱਧਰ ਭੱਠਾ ਬੈਠਿਆ ਬੰਦਿਆਂ ਦਾ ਤੇ ਇੱਧਰ ਨੂੰ ਫਿਰ ਇਹਨਾਂ ਨੇ ਚਾਲੇ ਪਾਤੇ ਸਾਰਿਆਂ ਨੇ ਹਨਾ। ਤੇ ਪਰ ਤੁਸੀਂ ਇੱਕ ਚੀਜ਼ ਯਾਦ ਰੱਖਿਓ, ਮੇਰੇ ਤੋਂ ਲਿਖ ਕੇ ਲੈ ਲਓ ਇਹ ਗੱਲ, ਆਉਣ ਵਾਲੇ ਟਾਈਮ ਦੇ ਵਿੱਚ ਨਾ ਦੁਬਈ ਦੇ ਵੀਜ਼ੇ ਨਹੀਂ ਮਿਲਿਆ ਕਰਨੇ। ਦੁਬਈ ਨੇ ਇੰਨੀ ਤਰੱਕੀ ਕਰ ਜਾਣੀ ਹੈ, ਇੱਥੋਂ ਦੇ ਵੀਜ਼ੇ ਲੈਣੇ ਔਖੇ ਹੋ ਜਾਇਆ ਕਰਨੇ ਆ। ਵੈਸੇ ਤਾਂ ਹੁਣੀ ਇਹਨਾਂ ਨੇ ਕੰਡੀਸ਼ਨਾਂ ਬਹੁਤ ਰੱਖਤੀਆਂ ਨੇਗੀਆਂ। ਆਹ ਜਿਹੜੀਆਂ ਤੁਹਾਨੂੰ ਬਿਲਡਿੰਗਾਂ ਦਿੰਦੀਆਂ ਪਈਆਂ ਨਾ ਸਾਈਡਾਂ ਤੇ, ਇਹ ਬਹੁਤ ਕੋਈ ਆਮ ਬਿਲਡਿੰਗਾਂ ਨਹੀਂ ਹੈਗੀਆਂ। ਆਮ ਦਾ ਮਤਲਬ ਇਹ ਹੈ ਕਿ ਸਾਰਿਆਂ ਨਾਲੋਂ ਵੱਧ ਪੰਜਾਬੀ ਇੱਥੇ ਰਹਿੰਦੇ ਨੇ, ਸਾਰਿਆਂ ਨਾਲੋਂ ਵੱਧ ਜੱਬਲ ਵਾਲੀ ਦਾ ਏਰੀਆ ਇਹ, ਵਾਈਟ ਕੈਂਪ ਵਗੈਰਾ ਸਾਰਾ ਕੁਝ ਇੱਥੇ ਹੈ, ਸਾਰਿਆਂ ਨਾਲੋਂ ਮਸ਼ਹੂਰ ਏਰੀਆ ਇਹ, ਕਿਉਂਕਿ ਲਗਭਗ ਆਪਣੇ ਪੰਜਾਬੀ ਇੱਥੇ ਰਹਿੰਦੇ ਨੇ। ਪਹਿਲਾਂ ਤਾਂ ਅਜੇ ਬੜੀ ਰੰਬਲ ਰੁੰਬਲ ਹੁੰਦੀ ਸੀਗੀ ਇੱਥੇ, ਉਹ ਗੱਲ ਆ ਵੀ ਡੇ ਬਾਈ ਡੇ ਕਰਕੇ ਨਾ ਚੀਜ਼ਾਂ ਨੂੰ ਇੰਪਰੂਵ ਕਰਦੇ ਪਏ ਨੇ। ਆਹ ਮਾਲ ਵਗੈਰਾ ਖੋਲ੍ਹਦੇ ਇਹਨਾਂ ਨੇ, ਤੇ ਰਾਤ ਨੂੰ ਮੈਂ ਕਹਿਣਾ ਵੀ ਜਿਹੜਾ ਪੈਦਲ ਵਾਲਾ ਇਸ਼ਾਰਾ ਨਾ ਭਰਿਆ ਪਿਆ ਹੁੰਦਾ, ਇੰਨੀ ਮੰਡੀਰ ਹੁੰਦੀ। ਆਪਣੇ ਮੁੰਡੇ ਖੁੰਡੇ ਸਾਰੇ ਇੱਥੇ ਬਹਿ ਕੇ ਚਾਹਾਂ ਚੂਹਾਂ ਪੀਣੀਆਂ ਉਹਨਾਂ ਨੇ। ਆਹ ਸੁਪਰ ਮਾਰਕੀਟ ਆ ਗਈ, ਇੱਧਰ ਵੀ ਮਾਲ ਹੈ, ਅਲਮਦੀਨਾ ਆ ਗਿਆ, ਉੱਧਰ ਵੀ ਅਲਮਦੀਨਾ ਆ ਗਿਆ। ਆਹ ਅਲਮਦੀਨਾ ਸੁਪਰ ਮਾਰਕੀਟ ਹੈ, ਅਲਮਦੀਨਾ ਵਾਲੇ ਵਾਲੇ ਨੇ ਇੱਥੇ। ਅਲਮਦੀਨਾ ਹੋ ਗਈ, ਲੁੱਲੂ ਹੋ ਗਈ, ਨੈਸਟੋ ਹੋ ਗਈ, ਇੱਦਾਂ ਤਿੰਨ ਚਾਰ ਜੀਆਂ ਮਾਰਕੀਟਾਂ ਨੇ ਜਿਹੜੀਆਂ ਜ਼ਿਆਦਾ ਮਸ਼ਹੂਰ ਨੇ। ਤੇ ਬਾਕੀ ਚੱਲੀਏ ਨਾ। ਲਓ ਜੀ, ਇਸ਼ਾਰੇ ਗਿਆ ਖੁੱਲ। ਕਦੇ ਤੁਹਾਨੂੰ ਅਲਕੂਜ ਲੈ ਕੇ ਚੱਲਾਂਗੇ, ਅਲਕੂਜ ਹੋ ਗਿਆ, ਅਬੂ ਧਾਬੀ ਹੋ ਗਿਆ, ਤੁਸੀਂ ਸਾਰੇ ਕਿਤੇ ਜਾਂਦੇ ਹੁੰਦੇ ਆਪਾਂ। ਅੱਜ ਆਪਾਂ ਇੱਧਰ ਆਏ ਸੀਗੇ ਤੇ ਕਈ ਵਾਰ ਸੇਮ ਡੇ ਵੀ ਆ ਜਾਂਦੇ, ਜਿੱਦਾਂ ਹੁਣ ਅੱਜ ਵੀ ਆਪਾਂ ਇੱਥੇ ਆਏ, ਕੱਲ੍ਹ ਵੀ ਆਪਾਂ ਇੱਥੇ ਆ ਜਾਈਏ, ਤੇ ਕਈ ਵਾਰ ਬਾਹਰ ਵੀ ਜਾਈਦਾ ਹਨਾ, ਤੇ ਉਹ ਫਿਰ ਟ੍ਰਿਪ ਤੇ ਡਿਪੈਂਡ ਕਰਦਾ ਹੁੰਦਾਗਾ।
ਫਿਰ ਆਪਾਂ ਤੁਹਾਨੂੰ ਸਾਰਾ ਦਿਖਾਇਆ ਕਰਾਂਗੇ ਇੱਥੋਂ ਦਾ ਕੀ ਮਾਹੌਲ ਚਾਲ ਹੈ, ਕਿੱਦਾਂ ਦੀਆਂ ਗੱਲਾਂ ਬਾਤਾਂ ਨੇ। ਇੱਥੋਂ ਦੀ ਜਾਣਕਾਰੀ ਕੋਈ ਵੀ ਚਾਹੀਦੀ ਹੈ ਤਾਂ ਤੁਸੀਂ ਆਪਦਾ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ, ਠੀਕ ਹੈ ਨਾ ਮੇਰੇ ਵੀਰੋ। ਉਹ ਦੇਖੋ ਸਾਹਮਣੇ ਸਿਟੀ ਵਾਲਾ ਏਰੀਆ, ਇਹ ਜੱਬਲ ਵਾਲੀ ਦੀ ਸਿਟੀ ਏਰੀਆ, ਸਹੀ, ਠੀਕ ਹੈ ਨਾ। ਉਹ ਸਾਹਮਣੇ ਆਪਾਂ ਜਾਂਦੇ ਨਹੀਂ ਹੈਗੇ, ਬੜਾ ਘੈਂਟ ਕੰਮ ਆ ਉਹ ਵੀ। ਇੱਥੋਂ ਆਪਾਂ ਨੇ ਮਾਰ ਜਾਣਾ ਰਾਈਟ। ਆ ਦੇਖੋ ਜਿੱਦਾਂ ਆਹ ਬੰਦਾ ਆਉਂਦਾ ਨਾ ਇੱਥੇ, ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਉਹ ਹੁੰਦਾ ਕਿ ਆਪਾਂ ਨੂੰ ਇਹਨਾਂ ਨੂੰ ਸਾਈਡ ਦੇਣੀ ਪੈਣੀ ਹੈ। ਜੇ ਸੁਰਤਾ ਦੇਖ ਲੈ ਤਾਂ ਫਾਈਨ ਬੜਾ ਭੈੜਾ ਹੁੰਦਾ। ਜਿੱਦਾਂ ਇਹ ਬੰਦਾ ਜਾਣਾ ਆਪਣੇ ਦਾ ਕੋਈ, ਮੈਂ ਕਹਣਾ ਮਰੂਤੀ ਕਾਰ ਹੋਵੇ, ਅਗਲਾ ਟੀਆਂ ਮਾਰ ਮਾਰ ਜਾਂਦਾ ਕਿ ਤੂੰ ਕੌਣ ਆ ਓਏ। ਇੱਥੇ ਪ੍ਰਾਇੋਰਟੀ ਹੈ ਨਾ ਜਿਹੜੀ, ਉਹ ਪਹਿਲਾਂ ਪੈਦਲ ਵਾਲਿਆਂ ਨੂੰ ਦਿੱਤੀ ਜਾਂਦੀ ਹੈ, ਜਿਹੜੇ ਤੁਰ ਕੇ ਜਾਂਦੇ ਨੇ ਜਾਂ ਜਿਹੜੇ ਆ ਸਾਈਕਲੀਆਂ ਜਿਹੇ ਹੁੰਦੇ ਨੇ ਛੋਟੇ ਛੋਟੇ। ਜਦੋਂ ਵੀ ਕਿਤੇ ਦਿਖ ਜੇ, ਹਾਂ ਦੇਖੋ ਯਾਰ ਇਦਾਂ ਕੋਈ ਹੁੰਦਾ ਤਾਂ ਇਹ ਨਹੀਂ ਵੀ ਕੈਮਰੇ 'ਚ ਆ ਜਾਊਗਾ ਫਾਈਨ ਜਾਂ ਹੋ ਜੇ ਹੋਰ, ਪਰ ਜੇ ਸੁਰਤਾ ਵਗੈਰਾ ਦੇਖ ਲੈ ਨਾ, ਇਹਦਾ ਫਾਈਨ ਬੜਾ ਵੱਡਾ ਗਾ। ਤਾਂ ਕਰਕੇ ਇਹਨਾਂ ਚੀਜ਼ਾਂ ਤੋਂ ਬਚ ਕੇ ਚੱਲੇ ਬੰਦਾ। ਆਪਾਂ ਹੁਣ ਇੱਥੋਂ ਨਿਕਲ ਕੇ ਬਾਹਰ ਜਾਂਦੇ ਆਪਾਂ ਬਾਈਪਾਸ ਨੂੰ, ਛੇ ਸੌ ਗਿਆਰਾਂ ਜਿਹੜਾ ਟਰੱਕ ਵਾਲਾ ਰੋਡ ਹੈ। ਤੇ ਹੋਰ ਸੁਣਾਓ ਗੱਲਾਂ ਬਾਤਾਂ, ਗੱਲਾਂ ਬਾਤਾਂ ਉਹੀ ਸੁਭਾਅ ਪੈ ਜਾਂਦਾ ਮੈਨੂੰ ਤਾਂ, ਹਨਾ। ਮੈਨੂੰ ਤਾਂ ਐਂ ਲੱਗਦਾ ਜਿੱਦਾਂ ਮੈਂ ਲਾਈਵ ਬੈਠਾ ਹੁੰਦਾ, ਕਿਸੇ ਨਾਲ ਗੱਲਾਂ ਕਰੀਏ ਨਾ, ਤੁਸੀਂ ਪੁੱਛੋ ਕੁਝ, ਮੈਂ ਉਹਦਾ ਜਵਾਬ ਦਿੰਦਾ। ਕਿਉਂਕਿ ਯਾਰ ਆਪਣਾ ਨਾ ਮੇਨ ਜਿਹੜਾ ਮੇਰਾ ਮੋਟਿਵ ਹੈ, ਉਹ ਤਾਂ ਮੈਂ ਸਟਾਰਟ ਕੀਤਾਗਾ ਕਿਉਂਕਿ ਮੇਰਾ ਜਿਹੜਾ ਲਾਈਵ ਸੀਗਾ Instagram ਦਾ, ਉਹ ਤੁਹਾਨੂੰ ਪਤਾ ਹੀ ਬੈਨ ਕਰਵਾਤਾ ਸੀਗਾ ਤੇ ਹੁਣ ਉਹ ਲਾਈਵ ਆਪਾਂ ਆ ਨਹੀਂ ਸਕਦੇ ਇੱਕ ਸਾਲ ਲਈ। ਤੇ ਮੈਂ ਆਖਿਆ ਫਿਰ ਜਿਹੜੇ ਭਰਾਵਾਂ ਦੇ ਹਰ ਇੱਕ ਬੰਦਾ ਰਿਪਲਾਈ ਵੀ ਨਹੀਂ ਹੁੰਦਾ ਹਨਾ, ਤੇ ਫਿਰ ਬੰਦੇ ਰਹਿ ਜਾਂਦੇ ਨੇਗੇ ਕਿ ਚਲੋ YouTube start ਕਰਦੇ ਆ, ਨਾਲੇ ਤਾਂ ਬੰਦਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣੇ ਆ ਤੇ ਨਾਲੇ ਲੋਕਾਂ ਨਾਲ ਵੀ ਕਨੈਕਟ ਹੋ ਜਾਗੀ, ਕਹਿਣ ਦਾ ਭਾਵ। ਕਿਉਂਕਿ ਜਿਹੜਾ ਜਿਹੜਾ Instagram ਹੈ ਨਾ, ਰੀਲਾਂ ਨਹੀਂ ਆ ਜਾਂ TikTok ਲਾ ਲਓ ਜਾਂ ਕੁਝ ਵੀ ਲਾ ਲਓ, ਉਹ ਤੇ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਉਹਨਾਂ ਟਾਈਮ 'ਚ ਦਿੱਤੇ ਨਹੀਂ ਜਾਂਦੇ, ਕਿਉਂਕਿ ਤਿੰਨ ਮਿੰਟਾਂ ਦੀ ਵੀਡੀਓ ਪੈਣੀ ਹੁੰਦੀ ਹੈਗੀ, ਤਿੰਨ ਮਿੰਟਾਂ 'ਚ ਆਪਾਂ ਕਿੰਨਾ ਕੁ ਕੁਝ ਬੋਲ ਦਾਂਗੇ, ਡਿਟੇਲ ਦੇ ਵਿੱਚ ਸਮਝਾ ਦਾਂਗੇ, ਹਨਾ। ਤੇ ਰਹੀ ਗੱਲ ਰੋਡਾਂ ਦੀ, ਬਹੁਤ ਕਹਿੰਦੇ ਨੇ, ਕਹਿੰਦੇ ਵੀ ਇੱਥੇ ਲੋਕੇਸ਼ਨਾਂ ਦਾ ਕੀ ਸਿਸਟਮ ਹੁੰਦਾ ਨਾ, ਵੀ ਲੋਕੇਸ਼ਨਾਂ ਨਹੀਂ ਸਾਨੂੰ ਸਮਝ ਦੇ ਵਿੱਚ ਆਉਂਦੀਆਂ, ਤੇ ਲੋਕੇਸ਼ਨਾਂ ਯਾਰ ਹੌਲੀ ਹੌਲੀ ਸਮਝ ਦੇ ਵਿੱਚ ਆ ਜਾਂਦੀਆਂ, ਪਹਿਲਾਂ ਕਿਸੇ ਨੂੰ ਵੀ ਨਹੀਂ ਆਉਂਦੀਆਂ ਹੁੰਦੀਆਂ। ਆਹ ਟ੍ਰੇਨ ਸੱਚ, ਲੈ ਟ੍ਰੇਨ ਦੇਖ ਲਓ ਬਾਬਿਓ, ਟ੍ਰੇਨ ਦਾ ਤੁਹਾਨੂੰ ਦਿਖਾਉਣੀ ਰਹੀ ਗਈ ਸੀ। ਆਹ ਟ੍ਰੇਨ ਹੈ, ਇਹਨੇ ਕੰਮ ਕੀਤਾ ਆਪਣਾ, ਸਾਡੇ ਨਚਾਲਾਂ ਵਾਲਿਆਂ ਦਾ ਬੰਦ ਕੰਮ ਇਹਨੇ ਕੀਤਾ। ਇਹਨੂੰ ਨਚਾਲ ਕਹਿੰਦੇ ਨੇ ਜਿਹੜੀ ਗੱਡੀ ਮੈਂ ਚਲਾਉਣਾ। ਤੇ ਟ੍ਰੇਨ ਮਾਲ ਲਿਆਉਣ ਲੱਗ। ਬਹੁਤ ਬੰਦੇ ਕਹਿੰਦੇ ਨੇ ਕਿ ਕਹਿੰਦੇ ਭਾਜੀ ਵੀ ਇੱਥੇ ਸੈਲਰੀ ਕੀ ਹਿਸਾਬ ਹੁੰਦਾ, ਇਹ ਮੈਂ ਤੁਹਾਨੂੰ ਤਾਂ ਗੱਲ ਕਰ ਰਿਹਾ। ਦੇਖੋ ਜਿਹੜੀ ਆ ਜਾ ਰਹੀ ਹੈ ਨਾ, ਆ ਜਿਹੜੀ ਸਾਹਮਣੇ ਆ ਜਾ ਰਹੀ ਆ, ਆਹ ਇਹ ਹੈਗੀ ਨਚਾਲ ਆ, ਹੈਗਾ ਥ੍ਰੀ ਟਨ ਕਹਿੰਦੇ ਨੇ ਇਹਨੂੰ, ਇਹ ਸਿਕਸ ਉਹ ਕਹਿ ਦਿੰਦੇ ਨੇ ਇਹਨੂੰ, ਕੀ ਪਿਕਅਪ ਕਹਿ ਦਿੰਦੇ ਨੇ। ਆ ਜਿਹੜਾ ਇਹ ਫਲੈਟ ਹੈ ਜਿਹੜਾ ਨਾਲ ਸਾਰੀ ਲੋਡ ਕੀਤਾ ਹੋਇਆ। ਆ ਜਿਹੜਾ ਇਹ ਰੀਫਰ ਹੈ, ਇਹ ਰੀਫਰ ਹੁੰਦਾ, ਇਹ ਹੈਗਾ ਦੂਜਾ ਸਿਕਸ ਵੀਲ ਵਾਲਾ, ਪਰ ਵੱਡਾ ਹੁੰਦਾ ਉਹ ਰੀਫਰ। ਹਰ ਇੱਕ ਗੱਡੀ ਦੀ ਅਲੱਗ-ਅਲੱਗ ਸੈਲਰੀ ਹੁੰਦੀ ਹੈਗੀ, ਕਿਸੇ ਦੇ ਵਿੱਚ ਕਿੰਨੇ ਹੁੰਦੇ ਨੇ, ਕਿਸੇ ਦੇ ਵਿੱਚ ਕਿੰਨੇ ਹੁੰਦੇ ਨੇ। ਜੇ ਮੈਂ ਤੁਹਾਨੂੰ ਅਰਾਊਂਡ ਦੱਸਾਂ ਵੀ ਭਾਈ ਨਵੇਂ ਬੰਦੇ ਦੀ ਸੈਲਰੀ ਕਿੰਨੀ ਕੁ ਲੱਗ ਜਾਂਦੀ ਹੈਗੀ, ਨਵੇਂ ਬੰਦੇ ਲੱਗ ਜਾਂਦੇ ਚਾਰ ਹਜ਼ਾਰ ਦੇ ਅਰਾਊਂਡ, ਪੈਂਤੀ ਸੌ ਦਰਾਮ ਵੀ ਹੋ ਸਕਦੀ ਹੈ, ਤਿੰਨ ਹਜ਼ਾਰ ਦਰਾਮ ਵੀ ਹੋ ਸਕਦੀ ਹੈ, ਪੰਤਾਲੀ ਸੌ ਵੀ ਹੋ ਸਕਦੀ ਹੈ। ਇਹਨਾਂ ਦੀ ਬੇਸਿਕ ਸੈਲਰੀ ਹੁੰਦੀ ਹੈਗੀ ਸਤਾਰਾਂ ਸੌ, ਅਠਾਰਾਂ ਸੌ, ਸੋਲਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਉਹ ਕੰਪਨੀ ਤੇ ਡਿਪੈਂਡ ਕਰਦਾ। ਉਦੋਂ ਬਾਅਦ ਜਿਹੜੇ ਪੈਸੇ ਬਣਦੇ ਨੇ ਆਪਣੇ, ਉਹ ਹੁੰਦੇ ਨੇ ਕਹਿਣ ਦਾ ਭਾਵ ਟ੍ਰਿਪਲ ਜਿੰਨੇ ਆਪਣੇ ਲੱਗੇ ਹੁੰਦੇ ਨੇ, ਉਹ ਟ੍ਰਿਪਾਂ ਦਾ ਹਿਸਾਬ ਰੱਖਿਆ ਹੁੰਦਾ ਗਾ, ਠੀਕ ਹੈ ਨਾ।
ਤੇ ਬਾਕੀ ਯਾਰ ਜਿਹੜੇ ਨਵੇਂ ਬੰਦੇ ਹੁੰਦੇ ਨੇ ਨਾ, ਖਾਸ ਕਰਕੇ ਨਵੇਂ ਬੰਦੇ, ਮੈਂ ਕਹਿੰਦਾ ਵੀ ਆਪਾਂ ਪ੍ਰੋਪਰ ਤਰੀਕੇ ਨਾਲ ਇਦਾਂ ਦਾ ਸਿਸਟਮ ਚਲਾ ਦੇਣਾਗਾ ਵੀ ਉਹਨਾਂ ਨੂੰ ਇੰਡੀਆ ਬੈਠੇ ਨੂੰ ਪਤਾ ਲੱਗ ਜਾਇਆ ਕਰਨਾ ਵੀ ਕੀ ਸਿਸਟਮ ਹੈ, ਕੀ ਗੱਲਬਾਤ ਹੈ, ਕੀ ਨਾ, ਹਨਾ, ਸਾਰੀ ਚੀਜ਼ ਦੀ ਇੰਡੀਆ ਬੈਠੇ ਨੂੰ ਦੱਸ ਦਿਆ ਕਰਨਾ ਸਾਰਾ ਕੁਝ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਹੋ ਸਕਦਾ ਇੱਥੇ ਡਨ ਹੋ ਜੇ ਆਪਣਾ ਬਲੌਗ ਮੁੱਕ ਜੇ, ਮੈਂ ਤੁਹਾਨੂੰ ਤਾਂ ਕਹਿਣਾਗਾ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਲੂਈਕ ਦਾ ਆਪਾਂ ਨੂੰ ਕੋਈ ਚੱਕਰ ਨਹੀਂਗਾ, ਬਾਬੇ ਦੀ ਮਿਹਰ ਆ, ਕਰਨਾ ਚੰਗਾ ਲੱਗਿਆ ਕਰ ਦਿਓ, ਨਹੀਂ ਚੰਗਾ ਲੱਗਿਆ ਨਾ ਕਰਿਓ। ਕਮੈਂਟ ਜਿਹੜੀ ਵੀ ਤੁਹਾਨੂੰ ਡਿਫੀਕਲਟੀ ਹੈਗੀ ਆ ਇੰਡੀਆ 'ਚ ਜਾਂ ਇੱਥੇ ਆ ਤੁਹਾਨੂੰ ਲੱਗਦੀ ਆ ਪ੍ਰੋਬਲਮ ਹੈ, ਉਹ ਕਮੈਂਟ ਕਰਿਓ, ਉਹੀ ਟੌਪਿਕ ਆਪਾਂ ਬਲੌਗ ਦੇ ਵਿੱਚ ਆਪਣੇ 'ਚ ਗੱਲ ਕਰਿਆ ਕਰਾਂਗੇ, ਠੀਕ ਹੈ ਨਾ ਜੀ। ਬਾਕੀ ਲਵ you ਆ ਸਾਰੇ ਭਰਾਵਾਂ ਨੂੰ ਤੇ ਸਪੋਰਟ ਕਰਦੇ ਰਹੋ, ਵੀਡੀਓ ਦੇਖਦੇ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਪੂਰੀ ਡਿਟੇਲ ਖੋਲ ਕੇ ਰੱਖ ਦੇਣਾ ਸਿਸਟਮ ਹੈ ਕੀ ਹੈ, ਪ੍ਰੋਸੈਸ ਕੀ ਹੈ। ਤੇ ਓਕੇ ਜੀ, ਬਾਏ, ਲਵ you, ਧਿਆਨ ਰੱਖਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅੱਗੇ ਮਿਲਦੇ ਹਾਂ।